ਸਤਿ ਸ੍ਰੀ ਅਕਾਲ ਵੀਰੇ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਪਾਣੀ ਦੀ ਬਾਲਟੀ ਕੋਸੇ ਪਾਣੀ ਦੀ ਲਿਆ ਕੇ ਕੋਠੇ ਤੇ ਆਪਾਂ ਆ ਗਏ ਉਪਜ। ਧੁੱਪ ਤੋਂ ਕਰਤਾ ਸਭ ਨੂੰ ਪਰਦਿਆਂ ਨੂੰ ਪਰੇ ਤਾਂ ਕਿ ਧੁੱਪ ਪਵੇ। ਕਾਗਜ਼ ਕੂਗਜ਼ ਹਟਾ ਦਿੰਨੇ ਆ, ਧੁੱਪ ਲੱਗੇ ਜਾਨਵਰਾਂ ਨੂੰ। ਸਾਰੇ ਕਾਗਜ਼ ਹਟਾ ਕੇ ਉਸ ਤੋਂ ਬਾਅਦ ਵਿੱਚ ਆਪਾਂ ਕਰਾਂਗੇ ਅੱਜ ਕਬੂਤਰਾਂ ਲਈ ਤੁਹਾਨੂੰ ਛੋਟਾ ਜਿਹਾ ਬਲੌਗ ਤਿਆਰ। ਜਾਲੀਆਂ ਜੂਲੀਆਂ ਤੋਂ ਹਟਾ ਕੇ ਪਰਦੇ ਮਾਰ ਕੇ ਮਾੜੀ ਜਿਹੀ ਝਾਤੀ। ਹੁਣ ਆਪਾਂ ਆਹ ਸੀ ਆਪਣਾ ਛੋਟਾ ਜਿਹਾ ਸੈਟਅਪ, ਜੋੜੇ ਜਾੜੇ ਆਪਣੇ ਆਕਣ ਲਾਏ ਹੋਏ ਨੇ। ਤੇ ਸਭ ਤੋਂ ਪਹਿਲਾਂ ਕੁੱਟਦੇ ਹਾਂ ਪਿੱਲੀ ਇੱਟ। ਸਾਰੇ ਜਾਨਵਰਾਂ ਨੂੰ ਪਿੱਲੀ ਇੱਟ ਪਾਵਾਂਗੇ। ਆਪਣੀ ਡੇਲੀ ਰੂਟੀਨ ਆ ਇਹ। ਥੋੜ੍ਹੀ ਥੋੜ੍ਹੀ ਪਿੱਲੀ ਇੱਟ ਕੁੱਟ ਕੇ ਵਧੀਆ ਖਾ ਲੈਂਦੇ ਆ ਜਾਨਵਰ। ਪਿੱਲੀ ਇੱਟ ਕੁੱਟ ਕੇ ਪਾ ਦਿਆ ਕਰੋ, ਵਧੀਆ ਹੁੰਦੀ ਹੈ ਇਹ ਕਹਿੰਦੇ। ਅਤੇ ਪਿੱਲੀ ਇੱਟ ਕੁੱਟ ਕੇ ਚੰਗੀ ਤਰ੍ਹਾਂ ਆਪਣਾ ਕੱਚਾ ਗਾ ਨਾਲ ਦਾ ਕੋਠਾ ਹੀ ਆਪਣੇ, ਅਤੇ ਇੱਧਰ ਵੀ ਖਿਲਾਰਤੀ, ਉੱਧਰ ਵੀ ਖਿਲਾਰਤੀ, ਸਾਰੇ ਪਾਸੇ ਪਿੱਲੀ ਇੱਟ ਹੋ ਗਈ। ਅਤੇ ਹੁਣ ਆਪਾਂ ਕੱਢਾਂਗੇ ਅੰਦਰੋਂ ਜਾਨਵਰ। ਪਿੱਲੀ ਇੱਟ ਦਿੱਤੀ ਖਿਲਾਰ। ਪਹਿਲਾਂ ਆਪਾਂ ਜਿਹੜੀ ਘੁੰਮੀ ਹੋਈ ਕਬੂਤਰੀ ਉਹ ਜੋੜੇ ਕੱਢਦੇ ਹਾਂ, ਇਹ ਆਉਣਗੇ ਬਾਹਰ। ਉਸ ਤੋਂ ਬਾਅਦ ਵਿੱਚ ਆਪਾਂ ਕੱਢਾਂਗੇ ਆਪਣੇ ਦੂਸਰੇ ਜੋੜੇ। ਹੌਲੀ ਹੌਲੀ ਸਾਰੇ ਜਾਨਵਰ ਕੱਢ ਦੇਣੇ ਆ ਧੁੱਪੇ। ਨਾਲ ਤਾਂ ਪਿੱਲੀ ਇੱਟ ਦਾ ਆਨੰਦ ਮਾਣ ਲੈਣਗੇ, ਨਾਲੇ ਬੱਚਿਆਂ ਵੱਡੇ ਜੋੜੇ ਵਾਲਿਆਂ ਨੂੰ ਧੁੱਪ ਲੱਗ ਜੂ, ਧੁੱਪ ਦਾ ਆਨੰਦ ਲੈਣਗੇ। ਦੇਖੋ ਪਿੱਲੀ ਇੱਟ ਨੂੰ ਤਾਂ ਬਾਹਲਾ ਪੈਂਦੇ ਨੇ, ਪਿੱਲੀ ਇੱਟ ਤਾਂ ਜਿੰਨੀ ਹੋ ਸਕੇ ਉਨੀ ਕੁੱਟ ਕੇ ਪਾਇਆ ਕਰੋ, ਬਹੁਤ ਵਧੀਆ ਚੀਜ਼ ਹੈ ਇਹ ਕਹਿੰਦੇ। ਆਪਾਂ ਵੀ ਰੋਜ਼ ਪਾਉਂਦੇ ਹਾਂ ਜੋੜਿਆਂ ਨੂੰ, ਕਈ ਵਾਰ ਇੱਕ ਦੋ ਦਿਨ ਨਾਗਾ ਵੀ ਪੈ ਜਾਂਦਾ, ਥੋੜ੍ਹੇ ਟਾਈਮ ਬਾਅਦ ਵੀ ਪਾ ਦਿਓ ਤਾਂ ਵੀ ਚੰਗੀ ਗੱਲ ਆ, ਪਰ ਚੰਗੀ ਹੁੰਦੀ ਹੈ, ਬਹੁਤ ਵਧੀਆ। ਅਤੇ ਸਾਰੇ ਆ ਗਏ ਆਪਣੇ ਕਬੂਤਰ ਬਾਹਰ। ਕੱਟ ਆਪਾਂ ਤਾਂ ਕਰਕੇ ਰੱਖੇ ਹੋਏ ਨੇ, ਆਪਣੇ ਜਾਲ ਜੂਲ ਨੈੱਟ ਕੁਛ ਲੱਗਿਆ ਨਹੀਂ ਹੋਇਆ, ਇਹ ਕਬੂਤਰ ਇੱਧਰ ਉੱਧਰ ਭੜਕ ਜਾਂਦੇ ਆ, ਉੱਡ ਜਾਂਦੇ ਆ, ਨਹੀਂ ਲੱਭਦੇ ਵੱਡੇ ਜੋੜੇ ਯਾਰ। ਇਸ ਕਰਕੇ ਮੇਰੇ ਵੱਡੇ ਜੋੜੇ ਸਾਰੇ ਕੱਟ ਕਰਕੇ ਰੱਖੇ ਹੋਏ ਨੇਗੇ। ਕਈ ਭਰਾ ਕਹਿਣਗੇ ਕਬੂਤਰ ਕੱਟ ਕਰੀ ਫਿਰਦਾ, ਆਪਣੇ ਜਾਲ ਨਹੀਂ ਲੱਗਿਆ ਵੀਰੇ, ਆਪਾਂ ਤਾਂ ਕੱਟ ਕਰਕੇ ਰੱਖੇ ਹੋਏ ਨੇਗੇ। ਚਲੋ ਸਾਰੇ ਕਬੂਤਰ ਆ ਗਏ ਆਪਣੇ ਬਾਹਰ। ਧੁੱਪ ਵੀ ਹੈ, ਧੁੱਪ ਦਾ ਵਧੀਆ ਆਨੰਦ ਮਾਣਨਗੇ ਹੁਣ ਇਹ, ਨਾਲ ਪਿੱਲੀ ਇੱਟ ਇੰਜੋਏ ਕਰਨਗੇ।
ਕੌਣ ਕੌਣ ਭਰਾ ਪਿੱਲੀ ਇੱਟ ਪਾਉਂਦਾ ਆਪਦੇ ਕਬੂਤਰਾਂ ਨੂੰ, ਜ਼ਰੂਰ ਦੱਸਿਓ। ਅਤੇ ਪਿੱ ਪਿੱਲੀ ਇੱਟ ਦੇ ਫਾਇਦੇ ਕੀ ਕੀ ਨੇ ਵੈਸੇ ਮੈਨੂੰ ਤਾਂ ਇੱਕ ਦੋ ਕੁ ਪਤਾ। ਚਲੋ ਹੁਣ ਆਪਾਂ ਇਹਨਾਂ ਦਾ ਕਰਦੇ ਹਾਂ ਰਾਸ਼ਨ ਤਿਆਰ। ਪਹਿਲਾਂ ਆਪਾਂ ਜਿਹੜੀ ਆਪਣੀ ਮਿਕਸ ਕਰੀ ਹੋਈ ਕਣਕ ਆ ਥੋੜ੍ਹੀ ਜਿਹੀ, ਮਤਲਬ ਉਨੀ ਕੁ ਮੈਂ ਰਲਾਉਣਾ ਹੁੰਦਾ ਜਿੰਨੀ ਕੁ ਪਾਉਣੀ ਹੁੰਦੀ ਆ। ਥੋੜ੍ਹੀ ਜਿਹੀ ਉਹ ਪਾਵਾਂਗੇ ਬੱਠਲ 'ਚ, ਥੋੜ੍ਹੀ ਜਿਹੀ ਉਹ ਪਾ ਕੇ ਅਤੇ ਥੋੜ੍ਹੇ ਜਿਹੇ ਟਰੇ 'ਚ ਇਹਨਾਂ ਦਾ ਰਾਤ ਵਾਲਾ ਸਰ੍ਹੋਂ ਤਾਰਾ ਮੀਰਾ ਪਿਆ ਸੀ, ਛੱਡਤਾ ਸੀ, ਉਹ ਪਾ ਦਾਂਗੇ ਵਿੱਚ, ਉਹ ਮਿਕਸ ਕਰ ਦਾਂਗੇ। ਉਸ ਤੋਂ ਬਾਅਦ ਵਿੱਚ ਜਿੰਨਾ ਕੁ ਤੁਹਾਨੂੰ ਲੱਗਦਾ, ਜਿੰਨਾ ਕੁ ਤੁਹਾਨੂੰ ਐਂ ਆ ਵੀ ਹਾਂ ਇੰਨੇ ਕੁ ਕਬੂਤਰਾਂ ਨੂੰ ਆਪਾਂ ਹੁਣ ਦਾਣੇ ਪਾਉਣੇ ਨੇ, ਉਨੇ ਕੁ ਮੈਂ ਸਰ੍ਹੋਂ, ਬਾਜਰਾ, ਗੁੱਲੀ ਡੰਡਾ, ਤਾਰਾ ਮੀਰਾ ਅਤੇ ਮੂੰਗੀ, ਸੋਇਆਬੀਨ, ਮਤਲਬ ਜਿੰਨੇ ਕੁ ਆਪਾਂ ਨੂੰ ਲੱਗੂ ਵੀ ਇੰਨੀ ਕੁ ਡੋਜ਼ ਆ, ਇੰਨੇ ਕੁ ਕਬੂਤਰ ਨੇਗੇ ਨਾ, ਉਹਨਾਂ ਦੇ ਹਿਸਾਬ ਨਾਲ ਉਹਨਾਂ ਕੁ ਰਲਾਉਣਾ ਹੁੰਦਾ ਡੇਲੀ। ਅਤੇ ਕੈਲਸ਼ੀਅਮ ਇਹਦੇ ਵਿੱਚ ਰਲਾਇਆ ਹੀ ਹੋਇਆ। ਜੇ ਹਾਂ ਕੈਲਸ਼ੀਅਮ ਤੁਸੀਂ ਪਾਉਣਾ ਪਾ ਸਕਦੇ ਹੋ, ਕੈਲਸ਼ੀਅਮ ਥੋੜ੍ਹੇ ਦਿਨਾਂ ਬਾਅਦ ਪਾ ਦੇਵੇ। ਕਈ ਭਰਾ ਕਹਿੰਦੇ ਜ਼ਿਆਦਾ ਕੈਲਸ਼ੀਅਮ ਵੀ ਉਹ ਹੁੰਦਾ, ਫਿਰ ਵੀ ਮੈਂ ਥੋੜ੍ਹਾ ਜਿਹਾ 'ਚ ਰਲਾਊਂਗਾ, ਬਹੁਤ ਆ ਜਿਹਨੂੰ। ਕੈਲਸ਼ੀਅਮ ਪਾ ਕੇ ਇਹ 'ਚ ਵੱਡੇ ਜੋੜਿਆਂ ਨੂੰ ਇਹ ਇਹ ਮੰਨ ਕੇ ਚੱਲੋ ਵੀ ਜਿਵੇਂ ਜਿੰਨੀ ਜਿੰਨੇ ਕੁ ਵਜੇ ਆਪਾਂ ਖੁਰਾਕ ਪਾਉਂਦੇ ਹਾਂ, ਉਨੇ ਕੁ ਟਾਈਮ ਪਹਿਲਾਂ, ਪੰਜ ਸੱਤ ਮਿੰਟ ਪਹਿਲਾਂ ਮੈਂ ਉਨੀ ਕੁ ਖੁਰਾਕ ਰਲਾਉਣਾ ਹੁੰਦਾ। ਹੁਣ ਇਸ ਦਾਣੇ ਨੂੰ ਚੰਗੀ ਤਰ੍ਹਾਂ ਰਲਾ ਕੇ, ਚੰਗੀ ਤਰ੍ਹਾਂ ਹਿਲਾ ਕੇ, ਤਾਂ ਕਿ ਸਾਰੇ 'ਚ ਕੈਲਸ਼ੀਅਮ ਮਿਲ ਜੇ। ਮਿੰਟ ਮੈਂ ਜਦ ਨੂੰ ਕੈਲਸ਼ੀਅਮ ਸਾਰਾ ਰਲਾ ਦਾਂ, ਸਾਰਾ ਕੈਲਸ਼ੀਅਮ ਇਹਦੇ ਵਿੱਚ ਰਲਾ ਕੇ ਕਣਕ ਹੋ ਗਈ ਆਪਣੀ ਤਿਆਰ, ਦਾਣਾ ਓਕੇ ਆ, ਸਾਰਾ ਕੁਛ ਮਿਕਸ ਆ। ਜਦ ਨੂੰ ਉਹਨਾਂ ਨੇ ਹੁਣ ਪਿੱਲੀ ਇੱਟ ਵੀ ਖਾ ਲਈ ਹੋਣੀ ਆ। ਹੁਣ ਆਪਾਂ ਉਨੇ ਕੁ ਦਾਣੇ ਟਰੇ 'ਚ ਪਾਵਾਂਗੇ ਜਿੰਨੇ ਕੁ ਖਾ ਸਕਣ। ਦੂਜੀ ਵਾਰ ਦੁਬਾਰੇ ਪਾ ਦਾਂਗੇ, ਪਹਿਲਾਂ ਇੰਨੇ ਕੁ ਪਾਊਂਗਾ ਤਾਂ ਕਿ ਉਹ ਖਾ ਲੈਣ। ਫਿਰ ਐਂ ਹੁੰਦਾ ਜਿੰਨੇ ਘੱਟ ਪਾਉਂਦੇ ਆ ਉਨੇ ਵਧੀਆ ਤਰੀਕੇ ਨਾਲ ਖਾਂਦੇ ਆ, ਵੱਧ ਪਾਉਂਦੇ ਆ ਨਾ ਬਾਹਰ ਹੀ ਖਿਲਾਰ ਦਿੰਦੇ ਆ। ਹੁਣ ਆਪਾਂ ਦੇਖੋ ਥੋੜ੍ਹੇ ਜਿਹੇ ਪਾਤੇ, ਉਹਨਾਂ ਦੇ ਸਵਾਦ ਅਨੁਸਾਰ ਵੀ ਇੰਨੇ ਕੁ ਖਾ ਜਾਣਗੇ, ਬਾਕੀ ਦੁਬਾਰੇ ਪਾਊਂਗਾ। ਜਿੰਨੇ ਥੋੜ੍ਹੇ ਪਾਏ ਹੁੰਦੇ ਉਨੇ ਵਧੀਆ ਤਰੀਕੇ ਨਾਲ ਵਧੀਆ ਖਾਂਦੇ ਨੇ, ਕਿਉਂਕਿ ਜੇ ਵੱਧ ਪਾਉਂਦੇ ਆ ਨਾ ਖਿਲਾਰ ਦਿੰਦੇ ਨੇ ਥੱਲੋਂ, ਇੱਧਰ ਉੱਧਰ ਮਾਰਦੇ ਆ ਚੁੰਝਾਂ ਨਾਲ, ਫਿਰ ਉਹ ਖਰਾਬ ਹੁੰਦੇ ਨੇਗੇ। ਆਹ ਦੇਖੋ ਥੋੜ੍ਹੇ ਪਾਏ ਨੇ, ਹੁਣ ਹੌਲੀ ਹੌਲੀ ਦੇਖਿਓ ਇਹ 'ਚ ਕੈਲਸ਼ੀਅਮ ਮਿਲਾਇਆ ਹੋਇਆ, ਮੈਂ ਬਾਜਰਾ ਬੂਜਰਾ ਸਰ੍ਹੋਂ ਜੋ ਵੀ ਹੁੰਦਾ ਮਿਕਸ ਕਰਿਆ ਹੋਇਆ, ਐਨ ਵਧੀਆ ਢੰਗ ਨਾਲ, ਐਨ ਮਤਲਬ ਵਧੀਆ ਕਬੂਤਰ ਖੁਸ਼ ਹੋ ਕੇ ਰੱਜ ਕੇ ਖਾਂਦੇ ਨੇ। ਕੋਈ ਇਹ ਨਹੀਂ ਹੈਗਾ ਵੀ ਖਰਾਬੀ ਕਰਦੇ ਨੇ, ਵਧੀਆ ਐਨ ਰੱਜ ਕੇ ਖਾਂਦੇ ਨੇ।
ਚਲੋ ਜੀ, ਇਸੇ ਤਰ੍ਹਾਂ ਆਪਾਂ ਤਾਂ ਆਪਣੀ ਇਹੀ ਰੂਟੀਨ ਆ, ਇੱਦਾਂ ਆਪਾਂ ਦਾਣਾ ਪਾਣੀ ਮਿਲਾਉਂਦੇ ਹਾਂ। ਅਤੇ ਜੇ ਕਿਸੇ ਭਰਾ ਨੂੰ ਕੋਈ ਕਮੀ ਲੱਗਦੀ ਆ ਆਪਣੇ 'ਚ, ਕੋਈ ਆਪਣੀ ਗਲਤੀ ਆ, ਤਾਂ ਜ਼ਰੂਰ ਦੱਸਿਓ ਵੀਰੇ, ਆਪਾਂ ਉਹ ਸੁਧਾਰਾਂਗੇ ਅਤੇ ਅੱਗੇ ਤੋਂ ਧਿਆਨ ਰੱਖਾਂਗੇ ਵੀ ਇਹ ਕੰਮ ਨਾ ਕਰੀਏ। ਅਤੇ ਮੇਰੀ ਵੀਡੀਓ ਨੂੰ ਯਾਰ ਵੱਧ ਤੋਂ ਵੱਧ ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ ਅਤੇ ਪੇਜ ਨੂੰ ਕਰ ਲਿਓ ਫੋਲੋ ਜਿਹੜੇ ਨਵੇਂ ਭਰਾ ਨੇ। ਵੀਡੀਓ ਮੈਂ ਰੋਜ਼ ਕੋਈ ਨਾ ਕੋਈ ਪਾਉਂਦਾ ਹੀ ਰਹਿਣਾ, ਠੀਕ ਆ ਜੀ। ਅਤੇ ਬੱਚੇ ਸਭ ਦੇ ਤੰਦਰੁਸਤ ਰਹਿਣ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਇਸੇ ਤਰ੍ਹਾਂ ਜ਼ਿੰਦਗੀ ਨੂੰ ਜੀਓ, ਆਨੰਦ ਮਾਣੋ, ਐਵੇਂ ਕਿਸੇ ਨਾਲ ਕੋਈ ਗੱਲਬਾਤ ਨਾ ਰੱਖੋ, ਆਪਦੇ ਤੱਕ ਰੱਖੋ ਭਾਈ, ਠੀਕ ਆ। ਧੰਨਵਾਦ ਜੀ ਸਾਰੇ ਕਬੂਤਰਬਾਜ਼ ਵੀਰਾਂ।